ਕਿ ਸਾਰਿਆਂ ਦਾ ਫੈਸਲਾ ਜਿਹੜਾ ਹੋਏਗਾ, ਉਹ ਜਿਹੜਾ ਪ੍ਰਧਾਨ ਸਾਡੇ ਜ਼ਿਲ੍ਹਿਆਂ ਦੇ ਜਿਹੜੇ ਚੁਣੇ ਜਾਣਗੇ। ਤੇ ਠੀਕ ਵਧੀਆ ਗੱਲ ਵੀ ਹੈ ਕਿ ਹਰ ਬੰਦੇ ਨੂੰ ਆਪਣਾ ਕਹਿਣ ਦਾ ਹੱਕ ਆ ਔਰ ਦੱਸਣ ਦਾ ਮੌਕਾ ਮਿਲਦਾ ਆ। ਸੋ ਇਸੇ ਸਬੰਧ ਦੇ ਵਿੱਚ ਅੱਜ ਜਿਹੜੇ ਰੈਗੂਲਰ ਇੱਥੇ ਤਕਰੀਬਨ 7-8 ਦਿਨ ਰੁਕਣਗੇ। ਇਸ ਤੋਂ ਪਹਿਲਾਂ ਆਏ ਸੀਗੇ, ਪਰ ਹੜ੍ਹਾਂ ਦੇ ਕਾਰਨ ਇਹ ਵਾਪਸ ਚਲੇ ਗਏ। ਪਾਰਟੀ ਨੇ ਫੈਸਲਾ ਕੀਤਾ ਕਿ ਜਿਹੜੇ ਆ ਤਿੰਨ ਚਾਰ ਡਿਸਟ੍ਰਿਕਟ ਆ ਜਿੱਥੇ ਹੜ੍ਹ ਆਏ ਨੇ, ਉਹ ਪੋਸਟਪੋਨ ਕਰਤੇ ਸੀ ਪ੍ਰੋਗਰਾਮ। ਸੋ ਅੱਜ ਇੱਥੇ ਪਹੁੰਚੇ ਨੇ ਔਰ ਇਹ ਲਗਾਤਾਰ 7-8 ਦਿਨ ਇੱਥੇ ਰਹਿ ਕੇ ਔਰ ਪੂਰੀਆਂ ਮੀਟਿੰਗਸ, ਵਰਕਰਸ ਨੂੰ ਮਿਲ ਕੇ, ਇੱਥੇ ਵੀ ਬਹਿਣਗੇ, ਬਟਾਲੇ ਵੀ ਬਹਿਣਗੇ ਔਰ ਹਰ ਬੰਦੇ ਨਾਲ ਗੱਲ ਕਰਕੇ ਉਹ ਆਪਣੀ ਰਿਪੋਰਟ ਜਿਹੜੀ ਦੇਣਗੇ। ਬੜੀ ਬਦਕਿਸਮਤੀ ਦੀ ਗੱਲ ਆ ਕਿ ਇੱਕ ਨਹਿਰ ਪਾਰ ਨਹੀਂ ਜਿਹੜੀ ਸੈਂਟਰ ਸਰਕਾਰ ਕਰਾ ਸਕੀ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜੀ ਨੂੰ, ਤੇ ਫਿਰ ਅਸੀਂ ਐਵੇਂ ਆਪਣੇ ਪੱਟਾਂ ਤੇ ਥਾਪੀਆਂ ਮਾਰੀ ਜਾਈਏ, ਅਸੀਂ ਤੇ ਬਹੁਤ ਸਕਸ਼ਮ ਆ, ਤਾਂ ਅਸੀਂ ਤੇ ਫਲਾਣ ਆ। ਲੀਡਰ ਆਫ ਆਪੋਜੀਸ਼ਨ ਜਿਹੜਾ ਉਹ ਲੋਕਾਂ ਨੂੰ ਮਿਲਣ ਜਾਣਾ ਚਾਹੁੰਦਾ। ਲੋਕ ਸਾਹਮਣੇ ਦੇਖ ਰਹੇ ਸੀਗੇ, ਲੋਕ ਖੜੇ ਸੀਗੇ। ਕਿਸ਼ਤੀਆਂ NDRF ਦੀਆਂ ਇਹਨਾਂ ਨੇ ਦੋ ਜਿਹੜੀਆਂ ਸੀਗੀਆਂ ਵੀ, ਉਹ ਵੀ ਹੋਲਡ ਕਰ ਲਈਆਂ ਵੀ ਅਸੀਂ ਨਹੀਂ ਦੇਣੀਆਂ। ਅਸੀਂ ਤਿੰਨ ਕਿਸ਼ਤੀਆਂ ਖੁਦ ਅਰੇਂਜ ਮੈਂ ਕਰਵਾਈਆਂ ਉੱਥੇ ਔਰ ਉਹਨਾਂ ਦੇ ਨਾਲ ਹੀ ਉਹ ਲੋਕਾਂ ਨੂੰ ਫਿਰ ਇੱਧਰ ਲਿਆਂਦਾ। ਜੇ ਲੋਕ ਇੱਧਰ ਆ ਸਕਦੇ ਆ ਤੇ ਕੀ ਗੱਲ ਹੈ, ਲੀਡਰ ਆਫ ਆਪੋਜੀਸ਼ਨ ਸ਼੍ਰੀ ਰਾਹੁਲ ਗਾਂਧੀ ਜੀ ਕਿਉਂ ਨਹੀਂ ਉੱਧਰ ਜਾ ਸਕਦੇ ਬਈ? ਪਾਰ ਖਤਰਾ ਹੈ ਤੇ ਇੱਧਰ ਖਤਰਾ ਨਹੀਂ ਆ? ਤੇ ਉੱਥੇ ਵੀ ਤੇ ਸਾਡੇ ਉੱਥੇ ਭੈਣ ਭਰਾ ਬਜ਼ੁਰਗ ਉੱਥੇ ਰਹਿ ਰਹੇ ਆ। ਉੱਥੇ ਜੇ ਖਤਰਾ, ਇਹਦਾ ਮਤਲਬ ਫਿਰ ਤੁਸੀਂ ਆਪਣੇ ਆਪ ਹੀ ਮੰਨਦੇ ਹੋ ਫੇਲੀਅਰ ਆਪਣਾ ਕਿ ਸਾਡੇ ਕੋਲ ਇਹ ਸਕਸ਼ਮ ਹੀ ਨਹੀਂ ਅਸੀਂ ਹੈਗੇ ਕਿ ਅਸੀਂ ਆਪ ਲੀਡਰ ਆਫ ਆਪੋਜੀਸ਼ਨ ਨੂੰ ਪਾਰ ਲੈ ਕੇ ਜਾਈਏ ਤੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਤਕਲੀਫਾਂ ਸੁਣ ਸਕਣ। ਬੇਸਿਕਲੀ ਉਹ ਚਾਹੁੰਦੇ ਨਹੀਂ ਸੀ ਕਿ ਰਾਹੁਲ ਗਾਂਧੀ ਜੀ ਪਾਰ ਜਾਣ, ਲੋਕਾਂ ਦੀਆਂ ਤਕਲੀਫਾਂ ਸੁਣਨ, ਕਿਉਂਕਿ ਅਜੇ ਤੱਕ ਕੋਈ ਲੀਡਰ ਵੀ ਸ਼ਾਇਦ ਇਸ ਲੈਵਲ ਦਾ ਬੰਦਾ ਜਿਹੜਾ ਇਹਨਾਂ ਲੋਕਾਂ ਤੱਕ ਪਹੁੰਚਿਆ ਨਹੀਂ ਆ। ਔਰ ਰਾਹੁਲ ਗਾਂਧੀ ਜੀ ਜਿਹੜੇ ਆ, ਉਹ ਲੋਕਾਂ 'ਚ ਰਹਿਣ ਵਾਲੇ ਆਦਮੀ ਨੇ। ਤੁਹਾਨੂੰ ਪਤਾ ਪਿਛਲੇ ਸਮੇਂ ਪੈਦਲ ਯਾਤਰਾ ਕੀਤੀ, ਹਰ ਜਗ੍ਹਾ ਉਹ ਪਹੁੰਚਦੇ ਨੇ। ਸੋ ਬੇਸਿਕਲੀ ਇਹ ਉਹਨਾਂ ਦਾ ਡਰ ਆ ਸੈਂਟਰ ਸਰਕਾਰ ਦਾ, ਤਾਂ ਇਸ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਰੋਕਿਆ ਗਿਆ।
ਲੋਕ ਮਿਲਣਾ ਚਾਹੁੰਦੇ ਸੀ ਉਹਨਾਂ ਨੂੰ, ਲੋਕ ਖੁਦ ਕਹਿ ਰਹੇ ਸੀ ਕਿ ਅਸੀਂ ਮਿਲਣਾ ਚਾਹੁੰਦੇ, ਸਾਨੂੰ ਬਹੁਤ ਪ੍ਰੋਬਲਮ ਆ।
ਲੋਕਾਂ ਨੂੰ ਫਿਰ ਜਿੰਨੇ ਕੁ ਪੋਸੀਬਿਲਿਟੀ ਹੋ ਸਕੀ, ਅਸੀਂ ਬੇੜੀਆਂ 'ਚ ਉਧਰੋਂ ਇੱਧਰ ਲੈ ਕੇ ਆਏ ਆ ਤੇ ਉੱਥੇ ਉਹ ਰਾਹੁਲ ਜੀ ਨਾਲ ਗੱਲ ਉਹਨਾਂ ਦੀ ਹੋਈ ਆ। ਔਰ ਚੰਗੀ ਗੱਲ ਹੁੰਦੀ ਜੇ ਰਾਹੁਲ ਜੀ ਨੂੰ ਅਲਾਉ ਕਰਦੇ ਤੇ ਪਰਲੇ ਬੰਨੇ ਜਾ ਕੇ ਉੱਥੇ 150-200 ਲੋਕ ਜਿਹੜੇ ਬੈਠੇ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਅਜੇ ਵੀ ਬੁਰੇ ਹਾਲ ਨੇ, ਤੇ ਮਿਲ ਲਏ। ਇੱਥੋਂ ਤੱਕ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਇਸ ਕਿਨਾਰੇ ਤੇ ਖੜੇ ਹਾਂ, ਅਸੀਂ ਪਰਲੇ ਕਿਨਾਰੇ ਤੱਕ ਜਾ ਕੇ ਅੱਗੇ ਪਿੰਡਾਂ 'ਚ ਨਹੀਂ ਜਾਂਦੇ। ਤੇ ਬਾਰਡਰ ਤੇ ਉੱਥੋਂ 8 ਕਿਲੋਮੀਟਰ ਆ ਤੇ ਅਸੀਂ ਇੱਥੋਂ ਕਿੰਨਾ, ਮੇਰੇ ਖਿਆਲ 150 ਮੀਟਰ ਦਾ ਫਾਸਲਾ ਸੀ, 200 ਮੀਟਰ ਦਾ। ਉੱਥੇ ਜਾ ਕੇ ਕਹਿੰਦੇ ਸੀ ਲੋਕਾਂ ਨੂੰ ਮਿਲ ਕੇ ਤੇ ਵਾਪਸ ਆ ਜਾਂਦੇ ਆ, ਪਰ ਉਹਨਾਂ ਨੇ ਅਲਾਉ ਨਹੀਂ ਕੀਤਾ।
ਜਿਹੜੇ ਪਾਰ ਰਹਿੰਦੇ ਆ, ਉਹਨਾਂ ਨੂੰ ਕੋਈ ਖਤਰਾ ਨਹੀਂ ਜਿਹੜੇ
ਇਹੀ ਤੇ ਮੈਂ ਕਹਿ ਰਿਹਾ ਕਿ ਜਿਹੜੇ ਲੋਕ ਬਾਰਡਰ ਤੇ ਬੈਠੇ ਆ, ਜਿਹੜੇ ਉੱਥੇ 12 ਪਿੰਡ ਅੱਗੇ ਤਕਰੀਬਨ ਹੈਗੇ ਨੇ, ਉਹਨਾਂ ਨੂੰ ਖਤਰਾ ਨਹੀਂ ਆ ਤੇ ਰਾਹੁਲ ਗਾਂਧੀ ਜੀ ਜਾਂਦੇ ਆ, ਫਿਰ ਖਤਰਾ ਪੈਦਾ ਹੋ ਜਾਂਦਾ। ਇਹ ਮਤਲਬ ਲੌਜਿਕ ਸਮਝ ਨਹੀਂ ਆਇਆ ਸੈਂਟਰ ਸਰਕਾਰ ਦਾ। ਮਤਲਬ ਗੱਲ ਸਮਝੋ ਨਾ, ਜੇ ਇੱਕ ਬੰਦਾ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹ ਰਿਹਾ, ਇੱਕ ਬੰਦਾ ਲੀਡਰ ਆਫ ਆਪੋਜੀਸ਼ਨ ਲੋਕਾਂ 'ਚ ਜਾ ਕੇ ਮਿਹਨਤ ਕਰ ਰਿਹਾ, ਉਹ ਤਕਲੀਫ ਤੇ ਫਿਰ ਕਿਤੇ ਨਾ ਕਿਤੇ ਮਿਹਨਤੀ ਬੰਦੇ ਦੀ ਆਪੋਜੀਸ਼ਨ ਵਾਲਿਆਂ ਨੂੰ ਹੁੰਦੀ ਹੈ।
ਪੰਜਾਬ ਸਰਕਾਰ ਨੇ ਕਿਹਾ ਸੀ ਕਿ ਮੁਰਗੀਆਂ ਦਾ ਵੀ ਜਿਹੜਾ ਮੁਆਵਜ਼ਾ ਦਿੱਤਾ ਜਾਏਗਾ, ਪਰ ਹੁਣ ਫਸਲਾਂ ਦਾ
ਜੇ ਤੇ ਪਿਛਲੀ ਵਾਰ ਕਿਸੇ ਨੂੰ ਮਿਲਿਆ ਤੇ ਫਿਰ ਐਰਕਾ ਵੀ ਆਸ ਰੱਖਿਓ।
ਤੇ ਜੇ ਨਹੀਂ ਮਿਲਿਆ ਫਿਰ ਐਵੇਂ ਕਿਹੜੇ ਬੰਦੇ ਦੀ ਗੱਲ ਕਰਦੇ ਹੋ, ਕਿਹੜੀ ਸਰਕਾਰ ਦੀ ਗੱਲ ਕਰਦੇ ਹੋ ਯਾਰ? ਮੁਰਗੀਆਂ ਤੇ ਬੱਕਰੀਆਂ ਦਾ ਮੈਂ ਤਾਂ ਮੰਗਦਾ ਹੀ ਨਹੀਂ ਹੁਣ। ਉਹ ਤੇ ਫਿਰ ਬੇਵਕੂਫੀ ਆ ਨਾ ਵੀ ਇੱਕ ਬੰਦਾ ਇੱਕ ਵਾਰੀ ਝੂਠ ਬੋਲ ਜੇ ਤੇ ਅਗਲੀ ਵਾਰੀ ਉਹ ਕਹਿ ਦੋ ਜੀ ਇਹਨਾਂ ਕੋਲ ਆਸ, ਕੋਈ ਆਸ ਨਹੀਂ। ਦੁਧਾਰੂ ਪਸ਼ੂ ਲੋਕਾਂ ਦੇ ਰੁੜ੍ਹ ਗਏ ਪਾਣੀਆਂ 'ਚ, ਮਰ ਗਏ, ਉਹਨਾਂ ਦਾ ਮੁਆਵਜ਼ਾ ਦੇਣ, ਫਸਲਾਂ ਦਾ ਮੁਆਵਜ਼ਾ ਦੇਣ। ਜਿਹੜਾ 50,000 ਦਿੱਲੀ ਅਨਾਉਂਸ ਕਰਦੇ ਸੀ, ਕਹਿੰਦੇ ਹੜ੍ਹ ਆਉਣ ਤੇ ਉਸੇ ਅਸੀਂ ਖਾਤਿਆਂ 'ਚ ਪਾ ਦਿੰਦੇ ਆ, ਹੁਣ ਖਾਤੇ ਲੌਕ ਹੋ ਗਏ ਇਹਨਾਂ ਦੇ।
ਫਸਲਾਂ ਦੇ ਮੁਆਵਜ਼ੇ ਤੇ ਵੀ ਉਹਨਾਂ ਨੇ ਕਿਹਾ ਕਿ ਜਿਹੜੀ 75% ਤੋਂ ਵੱਧ ਹੋਏਗੀ ਉਹਨੂੰ 20,000 ਦੇਵਾਂਗੇ, ਬਾਕੀ ਨੂੰ 10,000 ਦੇਵਾਂਗੇ।
ਤੁਸੀਂ ਇਹ ਦੇਖਿਓ ਕਿਹਦੇ ਕਿਹਦੇ ਹੱਥ 'ਚ ਆ ਕਲਮ, ਕਿੰਨੇ ਪਰਸੈਂਟ ਖਰਾਬ ਹੋਈ ਹੈ, ਕਿਹਨੇ ਲਿਖਣਾ?
ਪਰ ਐਡਵਰਟਾਈਜ਼ਮੈਂਟ 20,000 ਦੀ ਕੀਤੀ।
ਸਰਕਾਰ ਨੇ ਲਿਖਣਾ ਨਾ। ਜਿਹਦੀ 100% ਆ, ਉਹ ਵੀ ਇਹਨਾਂ 50% ਲਿਖਣੀ, ਉਹਨੂੰ ਪੈਸਾ ਹੀ ਕੋਈ ਨਹੀਂ ਮਿਲਣਾ। ਇਹ ਤੇ ਤੁਹਾਨੂੰ ਸਮਝ ਆ ਜਾਏਗੀ ਜਦੋਂ ਯਾਰ ਜਦੋਂ ਪੱਲੇ ਹੀ ਕੁਛ ਨਹੀਂ ਸਰਕਾਰ ਦੇ, ਪੈਸੇ ਕਿੱਥੋਂ ਦੇ ਦੇਣੇ ਇਹਨਾਂ ਨੇ? ਹੁਣ ਪੰਚਾਇਤਾਂ ਕੋਲ 30 ਕਰੋੜ ਰੁਪਈਆ ਮੰਗਾਉਣ ਡੇ ਆ, ਜਿਹੜੇ ਉਹ ਸੰਮਤੀਆਂ 'ਚ ਪੈਸੇ ਪਏ ਹੁੰਦੇ ਆ, ਉਹ ਕਹਿੰਦੇ 30 ਕਰੋੜ ਇਕੱਠਾ ਕਰਕੇ ਦਿਓ। ਤੇ ਹੁਣ ਜੇ ਤੁਸੀਂ ਇਹ ਥੋੜ੍ਹਾ ਕਹੋਗੇ ਵੀ ਕੌਲੀਆਂ 'ਚ ਦਾਣੇ ਇਕੱਠੇ ਕਰਕੇ ਤੇ ਅਸੀਂ ਬੋਰੇ ਭਰ ਲਾਂਗੇ। ਇਹ ਤੇ ਉਹ ਖਜ਼ਾਨਾ ਖੋਲ੍ਹਣ ਹੁਣ ਇਹਨਾਂ ਦੇ ਫਾਈਨੈਂਸ ਮਿਨਿਸਟਰ ਤੇ ਸਰਕਾਰ ਖਜ਼ਾਨਾ ਖੋਲ੍ਹੇ ਨਾ, ਮੂੰਹ ਜਿਹੜਾ ਕੇਜਰੀਵਾਲ ਦਾ 54,000 ਕਰੋੜ ਸਾਲ ਦਾ ਨੱਪਿਆ, ਉਹ ਵੰਡਣ ਲੋਕਾਂ 'ਚ, ਨਾਲੇ ਪਤਾ ਲੱਗੇ ਇਹਨਾਂ ਦੇ ਪੱਲੇ ਕੀ ਆ ਤੇ ਇਹਨਾਂ ਦਾ ਖਜ਼ਾਨਾ ਕਿੱਥੇ ਆ। ਹੁਣ ਉਦੋਂ ਆਂਹਦੇ ਖਜ਼ਾਨਾ ਖਾਲੀ, ਪੀਪਾ ਕਹਿੰਦੇ ਆ, ਤੇ ਹੁਣ ਪੀਪਾ ਖੋਲ੍ਹੋ ਨਾ ਆਪਣਾ, ਦਿਓ ਲੋਕਾਂ ਨੂੰ। ਹੁਣ ਤੇ ਜਿਹੜੇ ਲੋਕਾਂ ਦੀਆਂ ਛੱਤਾਂ ਲਹਿ ਗਈਆਂ, ਛੱਤਾਂ ਨਹੀਂ ਰਹੀਆਂ, ਉਹਨਾਂ ਦਾ ਹੁਣ ਤੁਸੀਂ ਕਦੋਂ ਚੈੱਕ ਕਰੋਗੇ, ਕਦੋਂ ਉਹਨਾਂ ਦਾ ਵੈਰੀਫਾਈ ਕਰੋਗੇ, ਕਦੋਂ ਉਹਨਾਂ ਨੂੰ ਪੈਸੇ ਦਿਓਗੇ? ਛੱਤ ਤੋਂ ਬਗੈਰ ਤੁਸੀਂ ਰਹਿ ਕੇ ਦੱਸੋ, ਇੱਕ ਦਿਨ ਕਿਤੇ ਵੀ ਬਾਹਰ ਰਿਹਾ ਜਾਂਦਾ? ਸੋ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ, ਇਮੀਡੀਏਟਲੀ ਉਹਦੀ ਭਰਪਾਈ ਕਰਨੀ ਚਾਹੀਦੀ।
ਲਗਭਗ 8 ਲੱਖ ਕਰੋੜ ਰੁਪਈਆ ਬਣ ਜਾਂਦਾ ਤੇ ਕਿਸੇ ਕੋਲ ਤੇ ਮੰਗਣ ਦੀ ਲੋੜ।
ਵੇਖੋ, ਗੱਲ ਮੈਂ ਤੇ ਪਹਿਲਾਂ ਕਿਹਾ ਕਿ ਮੈਂ ਰਾਤ ਫੇਸਬੁੱਕ ਤੇ ਦੇਖ ਰਿਹਾ ਸੀ ਤੇ ਜਦੋਂ ਮੈਂ ਸਕਰੋਲ ਕੀਤਾ ਤੇ ਕੇਜਰੀਵਾਲ ਸਾਹਿਬ ਦੀ ਉਹਦੇ ਤੇ ਮੈਂ ਵੇਖੀ ਵੀਡੀਓ, ਜਿਹ 'ਚ ਕਹਿ ਰਹੇ ਸੀ ਕਿ 54,000 ਕਰੋੜ ਦਾ ਤੇ ਮੈਂ ਇੰਤਜ਼ਾਮ ਕਰਕੇ ਬੈਠਾ ਹੋਇਆ, ਹਰ ਸਾਲ ਆਏਗਾ ਖਾਤੇ 'ਚ। ਉਹ ਮੈਂ ਕਹਿੰਦਾ ਉਹਦੇ 'ਚ ਹੀ ਵੰਡ ਦਿਓ ਲੋਕਾਂ ਨੂੰ ਜੇ ਆਇਆ ਤੇ, ਪਰ ਆਇਆ ਹੀ ਕੁਛ ਨਹੀਂ, ਜਦੋਂ ਪੱਲੇ ਹੀ ਕੁਛ ਨਹੀਂ। ਉਹਨਾਂ ਨੇ ਜਿੰਨਾ ਝੂਠ ਬੋਲ ਕੇ ਸਰਕਾਰ ਬਣਾਉਣੀ ਸੀ ਉਹ ਬਣਾ ਲਈ ਆ। ਇਹਨਾਂ ਦੇ ਜਿਹੜਾ ਬੰਦਾ ਪੰਚਾਇਤਾਂ ਕੋਲ ਪੈਸੇ ਮੰਗ ਰਿਹਾ ਕਿ 30 ਕਰੋੜ ਰੁਪਈਆ ਪੰਚਾਇਤਾਂ 'ਚੋਂ ਇਕੱਠਾ ਕੁੱਠਾ ਕਰਕੇ ਲਿਆਓ, ਤਨਖਾਹਾਂ ਲਈ ਲੋਨ ਲਿਆ ਜਾ ਰਿਹਾ, ਤੇ how it's possible ਕਿ ਉਹ ਲੋਕ ਪੈਸੇ ਦੇਣਗੇ? ਫਿਰ ਅੱਜ ਅਨਾਉਂਸ ਕੀ ਕਰਕੇ ਜਦੋਂ ਇਹਨਾਂ ਦੇ ਮੰਤਰੀ ਤੇ ਆ ਇੱਥੇ ਆਏ ਆ, ਉਹ ਫਿਰ ਪੈਸੇ ਅਨਾਉਂਸ ਕਰਦੇ ਨਾ ਲੋਕਾਂ ਦੀ ਛੱਤਾਂ ਦੇ ਪੈਸੇ। ਹੁਣ ਨੂੰ ਤੇ ਡੀਸੀ ਜਿੰਨੇ ਵੀ ਨੇ ਜ਼ਿਲ੍ਹਿਆਂ ਦੇ, ਉਹਨਾਂ ਨੂੰ ਆ ਜਾਣੇ ਚਾਹੀਦੇ ਸੀ ਆਰਡਰ ਕਿ ਇਮੀਡੀਏਟਲੀ ਕੰਮ ਲਾਓ ਵੀ ਜਿਨ੍ਹਾਂ ਦੀਆਂ ਛੱਤਾਂ ਹੈ ਨਹੀਂ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਸੋ ਇਹ ਸਾਰਾ ਢਕੋਸਲਾ ਸਰਕਾਰ ਦਾ ਬੇੜਾ ਗਰਕ ਹੋ ਗਿਆ।
ਇਹ ਕੱਲ੍ਹ ਜਦੋਂ ਪਾਣੀ ਦੇ ਵਿੱਚ ਡੁੱਬਿਆ ਝੋਨਾ, ਉਹਦੇ ਚ ਨਮੀ 17%
ਇਹ ਮੈਂ ਅੱਜ ਹੀ ਰੰਧਾਵਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਜਦੋਂ ਤੁਸੀਂ ਨਿਕਲੇ, ਮੈਂ ਵੀ ਸੁਣੀ ਇਹ ਗੱਲ ਕਿ ਸੁੱਕਾ ਝੋਨਾ ਅਸੀਂ ਲੈਣਾ ਆ, ਨਮੀ ਨਹੀਂ ਹੋਣੀ ਚਾਹੀਦੀ। ਜਾਂ ਤੇ ਹੁਣ ਜਿਹੜਾ ਜੇ ਕਿਤੇ ਕੋਈ 10-20% ਕਿਸੇ ਦਾ ਵਿਚਾਰੇ ਦਾ ਬਚ ਵੀ ਗਿਆ ਤੇ ਉਹਨੂੰ ਕੋਈ ਧੁੱਪਾਂ ਧੱਪਾਂ ਲਵਾ ਕੇ ਲੈ ਜੇ, ਇਹਦਾ ਮਤਲਬ ਫਿਰ ਸਰਕਾਰ ਦੇਣਾ ਹੀ ਕੱਖ ਨਹੀਂ ਚਾਹੁੰਦੀ। ਜਿਹੜਾ ਰੁੜ੍ਹ ਗਿਆ ਉਹਨੂੰ ਮਿਲਣਾ ਨਹੀਂ ਤੇ ਜਿਹੜਾ ਕੋਈ ਮਾੜਾ ਮੋਟਾ ਬਚ ਗਿਆ ਉਹਦੇ ਪੈਰਾਮੀਟਰ ਸੈੱਟ ਕਰਤੇ। ਸੋ ਗੱਲ ਇਹ ਆ, ਇੰਨਾ ਕਿ ਇਹਨਾਂ ਦਾ ਨਾਸ ਵੱਢਿਆ ਜਾਣਾ ਤੇ ਐਨਜੀਓਜ਼ ਤੇ ਆਮ ਲੋਕਾਂ ਨੇ ਬਚਾ ਲਿਆ ਜਿਹੜਾ ਪੰਜਾਬ ਦੀ ਸੇਵਾ ਕਰਕੇ। ਜੇ ਤੁਸੀਂ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋਇਆ, ਜੇ ਉਹ ਲੋਕ ਨਾ ਮੈਦਾਨ 'ਚ ਉਤਰਦੇ, ਸਰਕਾਰ ਦੇ ਉਹ ਸਪੀਡ ਚੈੱਕ ਕਰਨੀ ਇਹਨਾਂ ਦੇ ਮੰਤਰੀ ਐਮਐਲਏਆਂ ਦੀ। ਔਰ ਹੁਣ ਆ ਤੁਸੀਂ ਦੇਖਿਓ, ਆ ਜਿਹੜੀ ਹੁਣ ਤੁਸੀਂ ਗੱਲ ਕੀਤੀ ਨਾ ਝੋਨਾ ਵਾਲਾਂ ਤੋਂ ਵੀ ਚੈੱਕ ਕਰਨਾ, ਫਿਰ ਇਹਨਾਂ ਦੀ ਸਪੀਡ ਚੈੱਕ ਹੋਣੀ।
ਠੀਕ ਹੈ।